ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਿਲ੍ਹਾ ਹੁਸ਼ਿਆਰਪੁਰ ਬੇਸ ਦੁਆਬਾ ਨਹਿਰ ਪਿੰਡ ਢੂੰਗਰੀ ਲੱਗੇ ਜਿੱਥੇ ਹੁੱਲ ਮੁਲੇ ਤੇ ਲੰਗ ਲੱਗਦਾ ਜੀ ਮੋੜ ਵਾ ਜੀ 22 ਚੈਰੀ ਟਰਾਲਾ ਜੋ ਕੋ ਬੱਟੇ ਨਾਲ ਭਰਿਆ ਹੋਇਆ ਸੀ ਗੜ ਸ਼ੰਕਰ ਤੋਂ ਹੁਸ਼ਿਆਰਪੁਰ ਜਾ ਰਿਹਾ ਸੀ ਤੇ ਟਿਪਰ ਨੂੰ ਸਾਈਡ ਦੇਣ ਲੱਗਾ ਸੀ ਤੇ ਸਾਈਡ ਦੇਣ ਲੱਗਿਆ ਨਹਿਰ 'ਚ ਡੱਡ ਗਿਆ ਜੀ ਤੇ ਡਰਾਈਵਰ ਦਾ ਬਚਾਅ ਹੋ ਚੁੱਕਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਹਾਂ ਡਰਾਈਵਰ ਦਾ ਬਚਾਅ ਹੋ ਚੁੱਕਾ ਜੀ ਤੇ ਯਾਤਰੀ ਕਿਉਂਕਿ ਗੱਰ ਵੀ ਸੇਫਟੀ ਗ੍ਰਿਲ ਹੁਣ ਚਾਹੀਦੀ ਟ੍ਰੈਫਿਕ ਗੱਲਾਂ ਦਾ ਹੈਗੀਆਂ ਲੱਗਣੀ ਚਾਹੀਦੀਆਂ ਪਰ ਸੇਫਟੀ ਗ੍ਰਿਲ ਸਿਰਫ ਮੋਟਰਸਾਈਕਲ ਸਕੂਟਰ ਗੱਡੀਆਂ ਦਾ ਬਚਾਅ ਵੱਡੇ ਟਰਾਲੇ ਦਾ ਕੋਈ ਬਚਾਅ ਨਹੀਂ ਹੈਗਾ ਇਹ ਟਰਾਲੇ ਪੱਕੇ ਇਸ ਸੜਕ ਤੇ ਬੰਦ ਹੋਣੇ ਚਾਹੀਦੇ ਆ ਠੀਕ ਹੈ ਜੀ ਸੜਕ ਵਧੀਆ ਬਣੀ ਹੋਈ ਹੈ ਜੀ ਤੇ ਚੌੜੀ ਘੱਟ ਵਾ ਜੇ ਇਹ ਹਾਸੇ ਰੁਕਣੇ ਆ ਤਾਂ ਇਹ ਟਰਾਲੇ ਬਰੇਟ ਟਿੱਪ ਟਰਾਲੇ ਇਹ ਸੜਕ ਤੇ ਬੰਦ ਹੋਣੇ ਚਾਹੀਦੇ ਆ ਠੀਕ ਹੈ ਜੀ ਤੇ ਸੇਫਟੀ ਗਿਰਲਾਂ ਲੱਗਣੀ ਚਾਹੀਦੀਆਂ ਸੇਫਟੀ ਗਿਰਲਾਂ ਸਿਰਫ ਸਕੂਟਰ ਮੋਟਰਸਾਈਕਲ ਗੱਡੀ ਦਾ ਬਚਾਵਾ ਬڑے ਟਰਾਲੇ ਦਾ ਕੋਈ ਬਚਾਅ ਨਹੀਂ ਹੈਗਾ ਬਾਕੀ ਸਰਕਾਰਾਂ ਉੱਪਰ ਤੋਂ ਉੱਪਰ ਸੜਕਾਂ ਬਣਾਈ ਜਾਣੀਆਂ ਜੀ ਇਹ ਵੀ ਕਾਰਨ ਵਾ ਪਹਿਲਾਂ ਇੱਥੇ ਜਿਹੜੀ ਨਹਿਰ ਦੇ ਨਾਲ ਬੰਨੀ ਲਗਭਗ 3 ਫੁੱਟ ਉੱਚੀ ਬੰਨੀ ਹੁੰਦੀ ਸੀ ਉਹਨਾਂ ਕਾਫੀ ਸੇਫਟੀ ਹੁੰਦੀ ਸੀ ਹੁਣ ਬੰਨੀ ਬਿਲਕੁਲ ਵੀ ਹੈ ਨਹੀਂ ਬੰਨੀ ਸੜਕਾਂ ਉੱਤੇ ਉੱਤੇ ਬਣਾਈ ਜਾਂਦੀਆਂ ਉੱਤੇ ਤੋਂ ਉੱਤੇ ਹੈਨਾ ਸੜਕ ਪਟਕੇ ਬਣਾਣ ਤੇ ਇਹ ਪ੍ਰੋਬਲਮ ਨਾ ਆਦੀ ਸਰਕਾਰ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦੇਵੇ ਜੇ ਸੜਕ ਬਣਾਉਂਦੇ ਪਟਕੇ ਸੜਕ ਬਣਾਉ ਉਸੇ ਲੈਵਲ ਸੜਕ ਬਣਾਈ ਜਾਵੇ ਜੀ